ਜਦੋਂ ਮੈਂ ਐਸਡੀਓ ਸੀ ਨਾ, ਅਸੀਂ ਨਾ ਇੱਕ ਸੜਕ ਬਣਾਈ ਸੀ, ਬਾਜੇ ਵਾਲਾ ਪਿੰਡ ਆ ਮਾਨਸਾ ਜ਼ਿਲ੍ਹੇ 'ਚ।
ਹਾਂਜੀ। ਹਾਂਜੀ।
ਬਾਜੇ ਵਾਲੇ ਦੀ ਫਿਰਨੀ ਦਾ ਪਾਰਟ ਵੀ ਸੀਗਾ ਜੌਬ ਦੀ।
ਅੱਛਾ, ਤੁਹਾਡੀ ਜੌਬ ਦੌਰਾਨ ਦੀ ਹੈ? ਹਾਂ।
ਅੱਛਾ, ਉਹ ਪੱਥਰ ਕੁੱਟਿਆ ਸੀ, ਮਤਲਬ ਜੇ ਪੀਸੀ ਪਾਉਣੀ ਸੀ ਉਹਦੇ ਤੇ, ਪੱਥਰ ਪਹਿਲਾਂ ਚੈੱਕ ਕਰਕੇ ਓਕੇ ਕਰਦੇ ਆ ਤਾਂ ਅਸੀਂ ਪੀਸੀ ਨੂੰ ਅਲਾਊ ਕਰਦੇ ਆ ਵੀ ਹਾਂ ਵੀ ਮੋਟਾ ਪੱਥਰ ਪੈਂਦਾ।
ਜਿਹੜੀ ਸੜਕ ਦੇ ਉੱਪਰ ਮੋਟਾ ਪੱਥਰ ਹੁੰਦਾ। ਅੱਛਾ, ਉਸ ਨੂੰ।
ਹਾਂ, ਉਹ ਪਹਿਲਾਂ ਓਕੇ ਕਰਦੇ ਆ ਵੀ ਹਾਂ, it's okay.
ਹਾਂ।
ਜੇ ਉਹ ਓਕੇ ਆ ਤਾਂ ਫਿਰ ਅਸੀਂ ਪੀਸੀ ਅਲਾਊ ਕਰਦੇ ਆ।
ਪੀਸੀ ਮੀਨਸ ਲੁੱਕ ਵਾਲੀ ਬਜਰੀ।
ਹਾਂ, ਲੁੱਕ ਵਾਲੀ ਪ੍ਰੀਮਿਕਸ ਕਾਰਪੈਟ ਜਿਹਨੂੰ ਕਹਿੰਦੇ ਆ, ਲੁੱਕ ਵਾਲੀ ਬਜਰੀ।
ਹਾਂ, ਲੁੱਕ ਵਾਲੀ ਬਜਰੀ। ਹਾਂਜੀ।
ਅੱਛਾ, ਉਹ ਉਸ ਵੇਲੇ 'ਚ ਪਹਿਲਾਂ ਨਾ ਵੋਲਿਊਮੀਟਰਿਕ ਟੈਸਟ ਹੁੰਦਾ ਸੀ ਵੀ ਵੋਲਿਊਮ ਚੈੱਕ ਕਰਦੇ ਸੀਗੇ। ਇੱਕ ਪੇਟੀ ਲੈ ਕੇ, 1 ਕਿਊਬਿਕ ਮੀਟਰ ਦੀ ਪੇਟੀ ਹੁੰਦੀ ਸੀ।
ਹਾਂ, ਕਿੰਨੇ ਥਾਂ 'ਚ ਕਿੰਨਾ? ਹਾਂ। ਅੱਛਾ ਜੀ।
ਉਹ ਪੇਟੀ 'ਚ ਅਸੀਂ ਸੜਕ ਦੇ ਉੱਤੇ ਮਤਲਬ ਮਿਣ ਕੇ ਨਿਸ਼ਾਨ ਲਾ ਦਿੰਦੇ, ਜੇ 10 ਫੁੱਟ ਚੌੜੀ ਆ ਵੀ ਕਿੰਨੀ ਆ ਜੀ, ਕੈਲਕੂਲੇਟ ਕਰਕੇ ਵੀ ਆਹ ਪੱਟ ਕੇ ਇਹਦਾ ਪੱਥਰ ਤੁਸੀਂ ਉਹਦੇ ਉਹ ਭਰਨੀ ਚਾਹੀਦੀ ਹੈ ਪੇਟੀ।
ਉਹ ਭਰਨੀ ਚਾਹੀਦੀ ਹੈ। ਓਕੇ।
ਅੱਜ ਕੱਲ੍ਹ ਬਾਈ weight check ਹੋਣ ਲੱਗ ਗਿਆ ਵੈਸੇ।
ਓਕੇ।
ਅੱਜ ਕੱਲ੍ਹ ਤਾਂ 40 40 ਸੈਂਟੀਮੀਟਰ ਬਾਈ 40 ਸੈਂਟੀਮੀਟਰ ਪੱਟ ਲੈਂਦੇ ਆ, ਉਹਦੇ ਨਾਲ ਵੀ weight ਆ ਜਾਂਦਾ।
ਹਾਂਜੀ।
ਪਰ ਉਦੋਂ ਪੇਟੀ ਭਰਦੇ ਸੀ ਪੂਰੀ 1 ਕਿਊਬਿਕ ਮੀਟਰ ਦੀ।
ਹਾਂਜੀ।
ਅੱਛਾ, ਉਹ ਪੇਟੀ ਅਸੀਂ ਭਰਨ ਲਾਤੇ, ਲੇਬਰ ਵਾਲੇ ਭਰਨ ਲਾਤੇ, ਮੈਂ ਉਸ ਕੁਰਸੀ ਮੰਗਵਾ ਲਈ।
ਹੂੰ।
ਮੈਂ ਕੁਰਸੀ 'ਤੇ ਬੈਠਾ ਐ ਉਂਘੀ ਜਾਵਾਂ, ਮੇਰੇ ਪਿੱਛੇ ਮਤਲਬ ਪਿੰਡ ਵਾਲੇ ਮੰਡੀਰ ਜੀ ਬੈਠੀ, ਜਿਹੜੇ ਐ ਤਮਾਸ਼ਾ ਜਿਹਾ ਵੇਖਣ ਨਹੀਂ ਆ ਜਾਂਦੇ ਹੁੰਦੇ,
ਹਾਂ।
ਤੇ ਨਾਲੇ ਉਹ ਆਪਦੀਆਂ ਜਿਹੀਆਂ ਗੱਲਾਂ ਕਰੀ ਜਾਇਆ ਕਰਨ ਪਿੰਡ ਦੀਆਂ, ਨਾਲੇ ਵਿੱਚੇ ਮੇਰੀਆਂ ਵਿੱਚੇ ਉਹਦੀਆਂ। ਉਹ ਇੱਕ ਕਹਿੰਦਾ ਇਹ ਕੀ ਕਰਦੇ ਆ ਯਾਰ?
ਹਾਂਜੀ।
ਇੱਕ ਕੋਈ ਥੋੜ੍ਹਾ ਜਿਹਾ ਸਿਆਣਾ ਸੀ, ਕਹਿੰਦਾ ਆਹ ਨਾ ਆਹ ਜਿਹੜੀ ਪੇਟੀ ਪਈ ਆ ਨਾ, ਆਹ ਪਈ ਆ, ਇਹਨਾਂ ਨੇ ਉਹ ਨਿਸ਼ਾਨ ਲਾਤਾ ਵੀ ਉਹਦੇ 'ਚੋਂ ਇਹ ਭਰਨੀ ਚਾਹੀਦੀ ਹੈ, ਉਹਨੂੰ ਥੋੜ੍ਹਾ ਜਿਹਾ ਪਤਾ ਹੋਣਾ।
ਹਾਂਜੀ। ਹਾਂ। ਅੱਛਾ। ਹਾਂਜੀ।
ਉੱਥੋਂ ਨਾ ਜਿੱਥੇ ਮੈਂ ਬੈਠਾ ਸੀ ਉੱਥੋਂ 100 ਕੁ ਫੁੱਟ 'ਤੇ ਇੱਕ ਖੰਭਾ ਸੀ।
ਹਾਂ।
ਉਹ ਜਿਹੜਾ ਦੂਜਾ ਸੀ ਨਾ, ਉਹ ਕਹਿੰਦਾ ਫਿਰ ਇਹ ਨਹੀਂ ਭਰਦੀ, ਕਹਿੰਦਾ ਇਹ ਤਾਂ ਪੱਟਦੇ ਪੱਟਦੇ ਭਾਵੇਂ ਖੰਭੇ ਤੱਕ ਲੈ ਜਾਣ ਕਹਿੰਦਾ।
ਦੇਤੀ ਆਪਦੀ ਰਿਪੋਰਟ।
ਮੈਨੂੰ ਵੀ ਐਂ ਜੇ ਹੋ ਗਿਆ, ਮੇਰੀ ਨਿਗਾਹ ਤੋਂ ਨਾ ਕੰਨ ਉਹਨਾਂ ਕੰਨੀ, ਮੈਨੂੰ ਐਂ ਹੋ ਗਿਆ ਮੈਂ ਇਹਨੇ ਯਾਰ ਕੰਜਰ ਨੇ ਕਿਤੇ ਘੱਟ ਨਾ ਪਤਾ ਹੋਵੇ ਠੇਕੇਦਾਰ ਨੇ, ਕਿਤੇ ਬੇਇੱਜ਼ਤੀ ਕਰਾ ਦੇ।
ਹਾਂ। ਹਾਂ ਹਾਂ ਹਾਂ।
ਚਲੋ ਪੱਟੀ ਗਏ ਪੱਟੀ ਗਏ, ਪੱਥਰ ਪੂਰਾ ਸੀਗਾ, ਉਹ 'ਚੋਂ ਪੇਟੀ ਭਰ ਗਈ ਜੀ ਉਹ।
ਹਾਂਜੀ। ਤੁਹਾਡੀ ਇੱਜ਼ਤ ਰਹਿ ਗਈ ਠੇਕੇਦਾਰ ਦੀ।
ਹਾਂ, ਇੱਜ਼ਤ ਰਹਿ ਗਈ। ਤੇ ਉਹ ਦੂਜੇ ਨੇ ਆਹ ਦੇਖੋ, ਤੂੰ ਕਹਿੰਦਾ ਸੀਗਾ ਵੀ ਇਹ ਭਰਦੀ ਨਹੀਂ, ਆਹ ਦੇਖ ਭਰ ਗਈ ਨਾ ਪੇਟੀ।
ਠੀਕ ਹੈ। ਹਾਂ।
ਆ ਜਿਹੜਾ ਬੈਠਾ ਨਾ, ਇਹਨਾਂ ਦਾ ਕੋਰਸ ਕੀਤਾ ਹੁੰਦਾ ਸੜਕ ਬਣਾਉਣ ਦਾ।
ਹਾਂ। ਅੱਛਾ।
ਹਾਂ, ਜਿਵੇਂ ਕਹਿੰਦਾ ਆਪਾਂ ਨੂੰ ਢੋਲ ਤੋਂ ਉੱਤੋਂ ਪਤਾ ਲੱਗ ਜਾਂਦਾ ਵੀ ਇਹ ਚੋਂ 40 ਬੋਤਲਾਂ ਨਿਕਲ ਜਾਣਗੀਆਂ।
ਤੁਹਾਡੀ ਇੰਜੀਨੀਅਰਿੰਗ ਡਿਸਟਿਲ, ਉਹਨੇ ਆਪਦੀ ਡਿਸਟਿਲਰੀ ਨਾਲ ਜੋੜਤੀ।
ਕਿਆ ਕੰਪੇਅਰ ਕੀਤਾ ਬੰਦੇ ਨੇ।